ਆਜ ਅਜ ਨਾਲੇ ਹਲਕੇ ਦਾ ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਅਜ ਨਾਲੇ ਹਲਕੇ ਦਾ ਹੋਇਆ ਸੀ ਸਮਰਾਟ ਸਾਹਿਬ ਸਾਡੇ ਹਲਕਾ ਚਾ ਸਾਡੇ ਨਾਲ ਹੈ ਮੈਨੂੰ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੋਂ ਅੱਜ ਅਸੀਂ ਤਕਰੀਬਨ 4000 ਕੁਇੰਟਲ 20 ਕਣਕ ਦਾ 20 ਅਸੀਂ ਅੱਜ ਬੰਡਲ ਵੰਡ ਰਹੇ ਹਾਂ ਪਿੰਡ-ਪਿੰਡ ਜਾ ਕੇ ਗ੍ਰਾਮਰਾਜਾ ਵੰਡਣਗੇ ਤਕਰੀਬਨ 1 ਕਰੋੜ 60 ਲੱਖ ਦਾ ਅਭੀ ਇਹ ਮੈਂ ਧਨਵਾਦ ਕਰਦਾ ਹਾਂ ਸ਼੍ਰੋਮਨੀ ਕਾਲੀ ਦਲ ਦੇ ਵਰਕਰਾਂ ਦਾ ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ ਗਰੀਬ ਪਰਿਵਾਰਾਂ ਦੀ ਸਹਾਇਤਾ ਵੀ ਲੜ ਕੀਤੀ ਉਹ ਅਸੀਂ ਅਗਲੇ ਮਹੀਨੇ ਤੋਂ ਜਿਵੇਂ ਅਸੀਂ ਕਿਹਾ ਸੀ ਕਿ 50 ਹਜ਼ਾਰ ਪਰਿਵਾਰ ਜਿਹੜੇ ਗਰੀਬ ਆ ਜਿਨ੍ਹਾਂ ਹੜਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਸੋ ਉਹ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਅਗਲੇ 15 ਦਿਨ ਜਿਵੇਂ ਕਿਹਾ ਸੀ 1 ਲੱਖ ਏਕੜ 'ਚ ਅਸੀਂ ਬੀ ਵੰਡਾਂਗੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਸਾਰਿਆਂ ਨੂੰ ਵੰਡ ਦਊਂਗਾ ਹਲੇ ਤੱਕ ਥੋੜਾ ਕੁਝ ਨਹੀਂ ਆਇਆ ਜੇ ਤੁਸੀਂ ਬੋਲਦੇ ਹੋ ਨਾ ਸੋਚ ਸਮਝ ਕੇ ਬੋਲਿਆ ਕਰੋ ਜੇ ਨਹੀਂ ਦੇਣੀ ਚੀਨ ਲੋਕਾਂ ਨੂੰ ਨਾ کیا ਕਰੋ ਜੇ ਅੱਜ ਉਹਨਾਂ ਤੇ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਦੀ ਦੇਖੋ ਮੈਂ ਹੈਰਾਨ ਹਾਂ ਮੈਂ ਐਸਐਸਪੀ ਮੈਡਮ ਤੇ ਹੈਰਾਨ ਹਾਂ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ ਕਾਨੂੰਨ ਦੀਆਂ ਧੱਗੀਆਂ ਉਡਾ ਸਕਦੇ ਹੋ ਐ ਐਸਐਸਪੀ ਨੂੰ ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਤੁਸੀਂ ਦੇਖ ਲਓ ਇਲੈਕਸ਼ਨ ਤੋਂ ਨਾਉਨ ਸੋਂ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਕਾਲੀ ਵਰਕਰਾਂ ਮੈਂ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਹੇ ਆ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਾਡੇ ਲੀਡਰਾਂ ਦੇ ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਏਡੀਸੀ ਜਿਹੜਾ ਇੱਥੇ ਹੈ ਉਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ 50 50 ਪਰਸੈਂਟ ਸਰਪੰਚ ਦਾ ਕਾਲੀ ਦਲ ਦੇ ਆ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਿਹਾ ਹੈ ਕਿਉਂਕਿ ਪੈਰਾਥਲੇ ਜ਼ਮੀਨ ਚਲੀ ਗਈ ਹਾਰ ਮੰਨੀ ਬੈਠੇ ਆ ਉਹ ਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼ਰਮ ਨਹੀਂ ਕਾਲੀ ਦਲ ਨੇ ਅੱਜ ਜਿੱਤ ਲੋਕਾਂ ਨਹੀਂ ਜਿੱਤ ਬਣਾਉਣੀ ਹੈ ਕਿਉਂਕਿ ਕਾਲੀ ਦਲ ਨੂੰ ਚਾਹੁੰਦੇ ਆ ਲੋਕ ਖੇਤਰੀ ਪਾਰਟੀ ਨੂੰ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ ਮੈਡਮ ਕਾਨੂੰਨ ਨਾ ਤੋੜੋ ਇਹ ਕੀ ਕਰੇ ਕਾਨੂੰਨ ਤੋੜੋਂਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ ਜੋ ਸਜ਼ਾ ਉਹਦੇ ਵਾਸਤੇ ਹੈ ਉਹ ਕਾਨੂੰਨ ਭਾਵੇਂ ਅਫਸਰ ਤੋੜੇ ਉਹ ਜਦੋਂ ਜੀਐਨਟੀ ਦੀ ਵੀਡੀਓ ਵਾਰਨ ਹੋਈ ਉਹਦੇ ਪਰ ਕੀ ਹੋਵੇ ਯਾ ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕਿ ਸੀਐਮ ਹੈ ਆਈਸੀਐਮ ਹੈ ਜਿਹਨੂੰ ਜਦੋਂ ਫ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀਲੀ ਸੀ ਤੇ ਜਹਾਜ਼ ਤੋਂ ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਤਾਰਿਆ ਹੁਣ ਐਜੀ ਵੀਡੀਓ ਆ ਗਈ ਉਹਨਾਂ ਦੀ ਤੇ ਹੁਣ ਇਹਦੇ ਤੇ ਮਨ ਨੂੰ ਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘਟਿਆ ਬੰਦਾ ਕੋਈ ਨਹੀਂ ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾਂ ਦੇ ਦੇ ਐਮ ਐਲ اے ਤੇ 5 ਸਾਲ ਤੇ ਟਪਾਉਣੇ ਪੈਣੇ ਆ ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਾਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਂਦੀ ਹੈ ਫਕੀ ਕਹੀਏ ਉਹਦਾ ਸਿਰ ਚੁੱਕ ਜ